ਫਿਰੋਜ਼ਪੁਰ ਵਿੱਚ ਬੱਸ ਕਾਰ ਅਤੇ ਆਟੋ ਵਿੱਚ ਕਾਰ ਇੱਕ ਭਿਆਨਕ ਟੱਕਰ ਹੋਈ ਹੈ ਫਿਰੋਜ਼ਪੁਰ ਦੇ ਥਾਣਾ सदर ਦੇ ਸਾਹਮਣੇ ਦੀ ਜਿਹੜੀ ਇਹ ਘਟਨਾ ਵਾਪਰੀ ਹੈ ਜਾਣਕਾਰੀ ਅਨੁਸਾਰ ਫਿਰੋਜ਼ਪੁਰ ਕੈਂਟ ਤੋਂ ਆਰੀ ਬੱਸ ਨੇ ਖੜੇ ਆਟੋ ਵਿੱਚ ਟੱਕਰ ਮਾਰੀ ਅਤੇ ਉਸ ਤੇ ਅੱਗੇ ਖੜੇ ਇੱਕ ਬੁਲਟ ਮੋਟਰਸਾਈਕਲ ਤੇ ਬੁਲਟ ਮੋਟਰਸਾਈਕਲ ਨੇ ਕਾਰ ਵਿੱਚ ਜਿਹੜਾ ਕੀ ਜਾ ਟਕਰਾਇਆ ਬੋਲਟ ਮੋਟਰਸਾਈਕਲ ਜਦੋਂ ਕਾਰ ਵਾਸ ਜਾ ਟਕਰਾਂਦਾ ਹੈ ਤਾਂ ਜਾਣਕਾਰੀ ਅਨੁਸਾਰ ਤਿੰਨੋ ਹੀ ਜੜੇ ਕੀ ਵਾਹਨ ਨੁਕਸਾਨੇ ਜਾਂਦੇ ਨੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀ ਪਾਏ ਜਾਣ ਵਾਲੇ ਦੇ ਖਿਲਾਫ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਹੈ ਜ਼ਿਕਰਯੋਗ ਹੈ ਕਿ ਵਨਵੇ ਹੋਣ ਦੇ ਬਾਵਜੂਦ ਵੀ ਬੱਸ ਵਾਲੇ ਵੱਲੋਂ ਇਸ ਤਰ੍ਹਾਂ ਵਾਹਨ ਨੂੰ ਪਿੱਛੋਂ ਟੱਕਰ ਮਾਰਨੀ ਆਪਣੇ ਆਪ ਵਿੱਚ ਇੱਕ ਵੱਡਾ ਸਵਾਲ ਖੜਾ ਕਰਦਾ ਹੈ ਬੱਸ ਵਾਲੇ ਨੇ ਧਿਆਨ ਨਹੀਂ ਦਿੱਤਾ ਜਾਂ ਫਿਰ ਬੱਸ ਜ਼ਿਆਦਾ ਸਪੀਡ ਤੇ ਹੋਣ ਕਾਰਨ ਹਾਦਸਾ ਵਾਪਰਿਆ ਹਾਦਸਾ ਮੇਰਾ ਹੈ ਜੀ ਸਰ ਜੀ ਮੈਂ ਆਟੋ ਬੁੱਕ ਕੇ ਲੈ ਕੇ ਆਇਆ ਸੀ ਮੈਨੂੰ ਕੋਈ ਤਸੀਲੇ ਮਜਬੂਰੀ ਕੰਮ ਸੀ ਜ਼ਰੂਰੀ ਦਾ ਮੈਂ ਮਲਤਾਨੀ ਗੇਟ ਤੋਂ ਆੜ ਤੋਂ ਬੋਕ ਕਰਕੇ ਤਸੀਲੇ ਆਇਆ ਸੀ ਅਸੀਂ ਫੋਟੋ ਕਾਪੀ ਅੰਦਰ ਕਰਾਉਂਦੇ ਪਏ ਸੀ ਕਿ ਆਟੋ ਖੜਾ ਸੀ ਇੱਕ ਸਾਈਡ ਤੇ ਅੱਗੇ ਤੇ ਗੱਡੀ ਖੜੀ ਸੀ ਆਟੋ ਦੇ ਇੰਨੇ ਆ ਕੇ ਪਿੱਛੋਂ ਬਾਸ ਆਟੋ ਨੂੰ ਮਾਰਤੀ ਨਾਲ ਹੀ ਗੱਡੀ ਨੂੰ ਅੱਗੇ ਫੜ ਕੇ ਧੱਕਦਾ ਆਟੋ ਨੂੰ ਸਾਰਾ ਚੱਕਨੇ ਚੂਰ ਕਰਕੇ ਰੱਖਦਾ ਹੈ ਸਵਾਰੀਆਂ ਤੇ ਨਹੀਂ ਬੱਠ ਗਏ ਸਵਾਰੀ ਕੋਈ ਨਹੀਂ ਬੈਠੀ ਸੀ ਕੱਲਾ ਡਰਾਈਵਰ ਹੀ ਬੈਠਾ ਸੀ ਅੱਗੇ ਹਾਂ ਉਹਨੂੰ ਸੋਟਾ ਲੱਗ ਗਿਆ ਕਿਸ ਕਾਲ ਸੰਡਰਾਈਵਰ ਦਾ ਨਾਮ ਹੈ ਛਾਂਗਾ ਖੋਲ ਦੇਣੀ ਮਾਮੇ ਤੋਂ ਉਹ ਰੱਖ ਸਾ ਬਾਸ ਰੋਡ ਵੇਚੀ ਸਰ ਹਾਂਜੀ ਸਿੱਧੀ ਮਾਰੀ ਹੈ ਮਾਰ ਕੇ ਉਹ ਦੇਖ ਲੋ ਬਾਸਰ ਦੇ ਕਿੰਨੇ ਸੀਗੇ ਹਾਂਜੀ ਤਾਂ ਪਛ ਨਾਮ ਮੇਰਾ ਇੱਥੇ ਫੀਲਡ ਸਾਹਮਣੇ ਤੇ ਅਸੀਂ ਸਾਈਡ ਤੇ ਖੜੇ ਸੀਗੇ ਇਹਨਾਂ ਨੇ ਪਿੱਛੇ ਬਸ ਲਾਂਦੀ ਸੀਗੇ ਸਾਈਡ ਤੇ ਬਿਲਕੁਲ ਸਾਈਡ ਤੇ ਫੋਟੋ ਕਾਪੀ ਕਰਾਉਣ ਆਇਆ ਇਹਨਾਂ ਨੇ ਸਪੀਡ ਨਾਲ ਬੱਸ ਮਾਰੀ ਸਾਡੇ ਹਾਂਜੀ ਆਟੋ ਖੜਾ ਸੀਗਾ ਪਾਸ ਅੱਗੇ ਕੱਢੀ ਵੇਖੇ ਖੜੀ ਐ ਆਟੋ ਉਹ ਵੀ ਬੰਦ ਸੀਗੀ ਠੀਕ ਇਹਨਾਂ ਨੇ ਸਪੀਡ ਨਾਲ ਮਾਰੀ ਨਾਲ ਮੇਰਾ ਸੱਟ ਲੱਗੀ ਤੇ ਮੇਰਾ ਆਟੋ ਬਿਲਕੁਲ ਤੋੜਤਾ ਨਾ ਨਹੀਂ ਹਾਂਜੀ ਹਾਂਜੀ ਮੇਰਾ ਆਟੋ ਹੈ ਜੀ ਕਿਰਾਏ ਤੇ ਲਿਆਇ ਕਿ ਨਹੀਂ ਆਪਣਾ ਆਪ ਦਾ ਹਾਂਜੀ ਬੱਸ ਵਾਲੇ ਨੇ ਮਾਰੀ ਬੱਸ ਵਾਲੇ ਮਾਰੀ ਜੀ ਲਾਪਰਾਈਸ ਕਟਕੜ ਕਟਕੜ ਅੱਸੀ ਸਪੀਡ ਤੇ ਹੀ ਹਾਂਜੀ ਉਹ ਗੱਡੀ ਦੇਖ ਲਓ ਆਪਣੇ ਕਿਤੇ ਹਾਂਜੀ ਅਹੀਂ ਪੁਰਜ਼ ਬੈਂਤੀ ਕਰਨ ਸਰਕਾਰ ਨੂੰ ਸਾਨੂੰ ਹੱਕ ਤੋਂ ਆ ਜਾਵੇ ਰੋਡਵੇ ਦੀ ਬੱਸ ਹਾਂਜੀ ਰੋਡਵੇ ਦੀ ਬੱਸ ਆ ਜੀ ਆਪਾਂ ਸੀਿੰਟ ਦੇ ਸਾਹਮਣੇ ਹੋਇਆ ਪੁਰਾਣੀ ਤਹਿਸੀਲ ਦੇ ਸਾਹਮਣੇ ਇੱਕੋ ਹੀ ਰੋਡਵੇ ਦੀ ਬੱਸ ਸੀ ਸਾਡਾ ਡਿਪੋ ਵੀ ਰੇਲਵੇ ਪੁਲ ਵਾਲੇ ਪਾਸੇ ਦੀ ਆ ਰਹੀ ਸੀ ਸਾਈਡ ਤੇ ਕਟੋ ਖੜਾ ਸੀ ਉਹਦੇ ਅੱਗੇ ਬੋਲਟ ਖੜਾ ਸੀ ਬੋਲਟ ਦੇ ਅੱਗੇ ਇੱਕ ਕਰੇਟਾ ਕਰਦੀ ਜਦੋਂ ਬੱਸ ਦੀ ਸਾਈਡ ਆਟੋ ਦੇ ਪਿੱਛੇ ਬੱਜੀ ਅੱਗੇ ਜਾ ਕੇ ਬੋਲਟ ਤੇ ਬੱਜੀ ਆਟੋ ਆਟੋ ਜਿਹੜਾ ਬੋਲਟ ਮੋਬਾਈਲ ਅਗੇ ਕਾਰ ਤੋਂ ਹੈ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਤੇ ਕੋਈ ਸੱਟ ਨਹੀਂ ਵਜੀ ਨਿਕਲਾਂ ਦਾ ਨੁਕਸਾਨ ਹੋਇਆ ਟੋਟਲ ਵੈਰੀਫਾਈ ਕਰਕੇ ਜੇ ਵੀ ਕਰ ਰਹੀ ਹਾਂ ਸਰ ਜੀ